ਕੀ ਨਾਂ ਜੀ ਤੁਹਾਡਾ ਤੇ ਕੀ ਆ ਮਾਮਲਾ?
ਸਰ ਜੀ, ਮੇਰਾ ਨਾਂ ਹਰਪਾਲ ਆ, ਪੁੱਤਰ ਪਾਖਰ ਰਾਮ, ਪਿੰਡ ਢੇਸੀਆਂ ਕਾਹਨਾਂ। ਜੋ ਦਰਖਤ ਪੁੱਟੇ ਗਏ ਆ, ਇਹਨਾਂ ਬਾਰੇ ਆ। ਜੋ ਛੇ ਤਰੀਕ ਨੂੰ ਬੇਵਜ੍ਹਾ ਦਰਖਤ ਪੱਟੇ ਗਏ, ਅਸੀਂ ਮਨ੍ਹਾ ਕੀਤਾ, ਇਹ ਨਹੀਂ ਰੁਕੇ। ਸਰਪੰਚ ਨੂੰ ਕਿਹਾ, ਪ- ਪੰਚ ਨੂੰ ਕਿਹਾ, ਪੰਚਾਇਤ ਨੂੰ, ਉਹ ਕਹਿੰਦੇ ਵੀ ਪੰਚਾਇਤਾਂ ਭੰਗ ਹੋ ਚੁੱਕੀਆਂ ਨੇ। ਇਹ ਮਾਮਲਾ ਆ ਵੀ ਜੋ ਦਰਖਤ ਪੱਟੇ ਗਏ ਆ, ਇਹਨਾਂ ਦਾ ਜੋ ਬਣਦਾ ਮਾਮਲਾ, ਇਹਨਾਂ 'ਤੇ ਕਾਰਵਾਈ ਕਾਨੂੰਨੀ ਕੀਤੀ ਜਾਵੇ। ਅਸੀਂ ਵੀਡੀਓ ਦਫ਼ਤਰ ਪ੍ਰਸ਼ਾਸਨ ਨੂੰ ਵੀ ਦੱਸ ਚੁੱਕੇ ਹਾਂ। ਕੱਲ੍ਹ ਪ੍ਰਸ਼ਾਸਨ ਨੇ ਆ ਕੇ ਬੰਦ ਕਰਾਇਆ। ਬੰਦ ਕਰਾਉਣ ਦੇ ਬਾਵਜੂਦ ਵੀ ਟਰਾਲੀਆਂ ਭਰ ਭਰ ਕੇ ਸ ਲੱਕੜ ਦੀਆਂ ਲੈ ਗਏ।
ਸਰ, ਕਿਹੜੇ ਦਰਖਤ ਪੱਟੇ ਆ, ਕਿੱਥੇ ਦਰਖਤ ਇਹ ਲੱਗੇ ਸੀ, ਕਿਹਨਾਂ ਨੇ ਪੱਟੇ ਆ ਤੇ ਕੌਣ ਟਰਾਲੀਆਂ ਭਰ ਕੇ ਲੈ ਗਿਆ?
ਸਰ, ਇਹ ਜੇ ਦਰਖਤ ਪੱਟੇ ਆ, ਇੱਕ ਮੋਨੂ, ਬਲਬੀਰ ਭਾਰਤੀ, ਜਸ਼, ਕਮਲ ਅਤੇ ਇਹਦੇ ਤਿੰਨ ਚਾਰ ਸਾਥੀ ਹੋਰ ਵੀ ਨੇ। ਉਹ ਸਾਨੂੰ ਧਮਕਾਉਂਦੇ ਵੀ ਆ ਵੀ ਜੋ ਕਰਨਾ ਕਰ ਲਓ, ਅਸੀਂ ਧੌਣਾਂ ਲਾਹ ਦਿਆਂਗੇ। ਇਹ ਦਰਖਤ ਪੱਟੇ ਕਿਉਂ ਪੱਟੇ ਆ, ਸਾਨੂੰ ਇਹਦੇ ਬਾਰੇ ਪਤਾ ਨਹੀਂ, ਬੇਵਜ੍ਹਾ ਪੱਟੇ ਗਏ ਆ।
ਜਿਹੜੇ ਦਰਖਤ ਪੱਟੇ ਆ ਜੀ, ਉਹ ਕਿਸ ਜ਼ਮੀਨ ਦੇ ਵਿੱਚ ਹੈਗੇ ਆ?
ਉਹ ਗੌਰਮੈਂਟ ਦੀ ਪੰਚਾਇਤੀ ਜ਼ਮੀਨ ਆ, ਉੱਥੇ ਲਾਏ ਆ, ਪੰਚਾਇਤ ਨੇ ਲਾਏ ਹੋਏ, ਅਸੀਂ ਵੀ ਲਾਏ ਹੋਏ ਆ। ਅਤੇ ਇਹ ਕਹਿੰਦੇ ਇਹ ਕੀ- ਕੀ ਕਰਨਾ, ਪਾਰਕ ਬਣਾਉਣੀ ਆ, ਪਤਾ ਨਹੀਂ ਪਾਰਕ ਬਣਾਉਣੀ ਆ। ਇਹਨਾਂ ਨੇ ਕਾਨੂੰਨੀ ਕਾਰਵਾਈ ਕੋਈ ਕੀਤੀ ਨਹੀਂ। ਅਸੀਂ ਵੀਡੀਓ ਦਫ਼ਤਰ ਨੂੰ ਵੀ ਦੱਸ ਚੁੱਕੇ ਹਾਂ, ਰਿਪੋਰਟ ਦੇ ਚੁੱਕੇ ਹਾਂ।
ਨਹੀਂ, ਉਹ ਉਹਨਾਂ ਨੇ ਕੋਈ ਪੰਚਾਇਤ ਦੇ ਧਿਆਨ 'ਚ ਇਹ ਮਾਮਲਾ ਲਿਆਂਦਾ ਸੀਗਾ ਕੁਛ?
ਅਸੀਂ ਪੰਚਾਇਤ ਨੂੰ ਦੱਸਿਆ, ਸਰਪੰਚ ਨੂੰ ਦੱਸਿਆ, ਪੰਚ ਨੂੰ ਦੱਸਿਆ।
ਨਹੀਂ ਨਹੀਂ ਨਹੀਂ, ਉਹਨਾਂ ਨੇ ਦ- ਦਰਖਤ ਵੱਢਣ ਤੋਂ ਪਹਿਲਾਂ ਕੋਈ ਪੰਚਾਇਤ ਦੇ ਧਿਆਨ 'ਚ ਕੋਈ ਗੱਲ ਲਿਆਂਦੀ? ਪੰਚਾਇਤ ਸਰਪੰਚ ਸਾਹਿਬ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਇਸ ਬਾਰੇ, ਕ- ਕੀ ਮਾਮਲਾ ਸੀ?
ਸਰ, ਛੇਵੇਂ ਮਹੀਨੇ ਵੀ ਇਹਨਾਂ ਦੇ ਦਰਖਤ ਪੱਟੇ ਸੀ, ਅਸੀਂ ਉਦੋਂ ਦੱਸਿਆ, ਉਦੋਂ ਰੋਕਿਆ, ਉਦੋਂ ਰੁਕ ਗਏ। ਪੰਜ ਛੇ ਬ- ਡ- ਡੇਕਾ ਪੱਟ ਕੇ ਉਦੋਂ ਵੀ ਲੈ ਗਏ।
ਠੀਕ ਹੈ ਜੀ।
ਉਦੋਂ ਕਹਿੰਦੇ ਵੀ ਅਸੀਂ ਬਾਬੇ ਸ਼ਹੀਦਾਂ ਵਾਸਤੇ ਲੰਗਰ ਵਾਸਤੇ ਕੀਤਾ, ਅਤੇ ਹੁਣ ਫੇਰ ਇਹਨਾਂ ਪੱਟ ਰਹੇ ਆ। ਹੁਣ ਪੱਟੀਆਂ, ਅਸੀਂ ਸਰਪੰਚ ਨੂੰ ਵੀ ਦੱਸਿਆ, ਪ੍ਰਸ਼ਾਸਨ ਨੂੰ ਦੱਸਿਆ, ਵੀਡੀਓ ਦਫ਼ਤਰ ਰਾਹੀਂ ਵੀ ਦੱਸਿਆ ਆ, ਰਿਪੋਰਟ ਦਿੱਤੀ ਆ, ਅਤੇ ਕੀ ਕ- ਕਾਰਵਾਈ ਇਹਨਾਂ ਦੇ ਉੱਤੇ ਕੀਤੀ ਜਾਵੇ।
ਸਰ, ਕਿਹੜੇ ਦਰਖਤ ਪੱਟੇ ਸੀਗੇ, ਉਸ ਤੋਂ ਬਾਅਦ ਕਹਿੰਦੇ ਤੁਸੀਂ ਕਹਿੰਦੇ ਵੀ ਇਹਨਾਂ ਨੂੰ ਪੱਟ ਕੇ ਵੱਢ ਕੇ ਵੀ ਲੈ ਗਏ ਆ ਨਾ ਟਰਾਲੀਆਂ 'ਚ ਲੱਦ ਲੱਦ ਕੇ, ਉਹ ਕੌਣ ਲੈ ਕੇ ਗਿਆ ਜੀ?
ਹਾਂਜੀ। ਸਰ, ਇਹ ਲੱਦ ਕੇ ਜੋ ਗੋਨੀ ਦਾ ਮੁੰਡਾ ਨਿੰਦਰ ਆ, ਉਹ ਲਿਜਾ ਰਿਹਾ। ਅੱਗੇ ਵੇ- ਵੇਚੀਆਂ, ਕੀ ਕੀਤਾ ਇਹਨਾਂ ਨੂੰ ਪਤਾ ਹੋਊਗਾ।
ਤੇ ਜਿੱਦਾਂ ਤੁਸੀਂ ਕਹਿੰਦੇ ਆ ਵੀ ਕਿਹੜੇ ਦਰਖਤ ਇੱਥੇ ਪੰਚਾਇਤੀ ਜ਼ਮੀਨ ਦੇ ਉੱਤੇ ਹੋਏ ਆ ਤੇ ਪ੍ਰਸ਼ਾ ਤੁਸੀਂ ਪੰਚਾਇਤ ਨੂੰ ਜਾਣਕਾਰੀ ਇਹਦੇ ਵਿੱਚ ਦਿੱਤੀ ਆ, ਉਸ ਤੋਂ ਬਾਅਦ ਵੀ ਇਹ ਨਹੀਂ ਰੁਕ ਰਹੇ ਹੈਗੇ, ਇਹਦਾ ਕੀ ਕਾਰਨ ਮੰਨਦੇ ਹੋ?
ਸਰ, ਇਹ ਪੰਚਾਇਤ ਨੂੰ ਵੀ ਦੱਸਿਆ ਸੀ, ਵੀਡੀਓ ਦਫ਼ਤਰ ਵੀ ਦੱਸਿਆ ਆ, ਪ੍ਰਸ਼ਾਸਨ ਨੂੰ ਦੱਸਿਆ, ਪ੍ਰਸ਼ਾਸਨ ਨੇ ਰੋਕਿਆ, ਫਿਰ ਵੀ ਰੁਕੇ ਨਹੀਂ ਗੇ ਅਤੇ ਟਰਾਲੀਆਂ ਭਰ ਲਈ ਜਾਂਦੇ ਆ।
ਕਿੱਥੇ ਲੈ ਕਿੱਥੇ ਲੈ ਕੇ ਜਾ ਰਹੇ ਹੋ ਕੋਈ ਕੀ?
ਪੰਚਾਇਤੀ ਜਗ੍ਹਾ ਆ ਇਹ। ਸਰ, ਉਹ ਆਪਣੇ ਆਰੇ ਤੇ ਲਿਜਾ ਰਹੇ ਆ।
ਕਿਹਦੇ ਆਰੇ ਤੇ ਜੀ?
ਨਿੰਦਰ ਗੋਨੀ ਦਾ ਮੁੰਡਾ।
ਅੱਛਾ ਜੀ।
ਉਹ ਲਿਜਾ ਰਿਹਾ।
ਕਿ ਆਰਾ ਕਿਹਦਾ ਹੈ ਜੀ?
ਆਰਾ ਗੋਨੀ ਦੇ ਮੁੰਡੇ ਦਾ ਆ।
ਠੀਕ ਹੈ ਜੀ, ਆਪਣੇ ਆਰੇ ਤੇ ਲੈ ਕੇ ਚਰਾਉਣ ਵਾਸਤੇ।
ਨਿੰਦਰ ਦਾ। ਹਾਂਜੀ ਹਾਂਜੀ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਜੀ?
ਅਸੀਂ ਇਹ ਕਹਿੰਦੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਾਂ ਦਰਖਤ ਪੱਟੇ ਗਏ ਆ।
ਮੇਰਾ ਨਾਂ ਹੈ ਮੱਖਣ ਰਾਮ, ਪੁੱਤਰ ਸ਼ਰਮਾ ਰਾਮ ਦਾ, ਪਿੰਡ ਕਾਹਨਾਂ ਢੇਸੀਆਂ। ਦਰੱਖਤਾਂ ਬਾਰੇ ਕੋਈ ਗੱਲਬਾਤ ਹੋਈ ਸੀਗੀ, ਇਹਨਾਂ ਨੂੰ ਰੋਕਿਆ ਵੀ ਆ, ਇਹ ਰੁਕੇ ਨਹੀਂ ਹੈਗੇ। ਦਰੱਖਤ ਜਿਹੜੇ ਪੱਟੇ ਗਏ, ਨਜਾਇਜ਼ ਪੱਟੇ ਗਏ ਆ। ਕੋਈ ਕਾਰਵਾਈ ਕਿਸੇ ਨੇ ਨਹੀਂ ਇਹਨਾਂ ਨੂੰ ਲਿਖ ਕੇ ਦਿੱਤਾ ਆ। ਬਿਨਾਂ ਲਿਖੇ ਤੋਂ ਹੈ ਦਰੱਖਤ ਪੱਟੇ ਗਏ ਆ। ਇਹਨਾਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਸਖਤ ਕੀਤੀ ਜਾਵੇ।
ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਮਨੋਜ ਕੁਮਾਰ ਹੈ ਜੀ, ਮੈਂ ਪਿੰਡ ਢੇਸੀਆਂ ਕਲਾਂ ਦਾ ਮੌਜੂਦਾ ਸਰਪੰਚ ਹਾਂ।
ਸਰਪੰਚ ਸਾਹਿਬ, ਤੁਹਾਡੇ ਪਿੰਡੋਂ ਸੱਠ ਸੱਤਰ ਦਰਖਤ ਵੱਢੇ ਗਏ ਪੰਚਾਇਤੀ ਜ਼ਮੀਨ ਦੇ ਉੱਤੋਂ, ਕੀ ਇਹ ਮਾਮਲਾ ਤੁਹਾਡੇ ਧਿਆਨ ਵਿੱਚ ਹੈ ਜੀ?
ਹਾਂਜੀ, ਜਿਸ ਟਾਈਮ ਜਦੋਂ ਦਰਖਤ ਵੱਢ ਹੋਇਆ ਨਾ, ਉਸ ਤੋਂ ਬਾਅਦ ਯਾਨੀ ਕਿ ਵੱਢ ਕਾਫੀ ਹੋ ਗਏ। ਕਾ ਬਾਅਦ ਦੇ ਵਿੱਚ ਪਿੰਡ ਤੋਂ ਵੀ ਯਾਨੀ ਕਿ ਸਾਡੇ ਹਰਪਾਲ ਪਾਲੀ ਹੈ ਭਾਜੀ ਹੋਣੀ, ਉਹਨਾਂ ਦੇ ਵੱਲੋਂ ਤੇ ਇੱਕ ਇੱਕ ਗੰਗਾ ਰਾਮ ਜੀ, ਉਹਨਾਂ ਵੱਲੋਂ ਕੰਪਲੇਂਟ ਕੀਤੀ ਵੀ ਸਾਡੇ ਪਿੱਛੇ ਜਿਹੜੇ ਪੰਚਾਇਤ ਦੀ ਜਗ੍ਹਾ 'ਤੇ ਦਰਖਤ ਵੱਢੀ ਜਾਂਦੇ ਕੋਈ ਬੰਦੇ।
ਹੂੰ।
ਤੇ ਉਸ ਟਾਈਮ ਬਾਹਰ ਹੋਣ ਕਰਕੇ ਮੈਂ ਕੁਛ ਕੀਤਾ ਨਹੀਂਗਾ। ਤੇ ਇੱਕ ਜ਼ਿਆਦਾ ਮਾੜੀ ਗੱਲ ਇਹ ਯਾਨੀ ਕਿ ਕਹਿ ਸਕਦੇ ਵੀ ਸਾਡੇ ਲਈ ਵੀ ਅਸੀਂ ਕੋ- ਨਾ ਸਾਡੇ ਕਾਰਨ ਦਾ ਵੀ ਯਾਨੀ ਕਿ ਕਮਜ਼ੋਰੀ ਇਹ ਰਹੀ ਵੀ ਸਾਡੇ ਪਿੰਡ ਲਈ ਪ੍ਰਬੰਧਕ ਯਾਨੀ ਕਿ ਸਰਕਾਰਾਂ ਨੇ ਪੰਚਾਇਤਾਂ ਭੰਗ ਕਰਤੀਆਂ ਤੇ ਪ੍ਰਬੰਧਕ ਲੱਗ ਗਿਆ ਸੀ।
ਸਰ, ਪ੍ਰਬੰਧਕ ਸਾਹਿਬ ਕੌਣ ਹੈ ਤੁਹਾਡੇ ਪਿੰਡ ਦੇ?
ਪ੍ਰਬੰਧਕ ਸਾਡੇ ਜੇਈ ਸਾਹਿਬ ਜਿਹੜੇ ਹਲ- ਇੱਕ ਆਪਣੇ ਬਲਾਕ ਦੇ ਵਿੱਚ ਹੈਗੇ ਅਜਨੀਸ਼ ਕੁਮਾਰ ਜੀ, ਉਹ ਆਪਣੇ ਪ੍ਰਬੰਧਕ।
ਸਰ, ਕੀ ਪ੍ਰਬੰਧਕ ਦੀ ਡਿਊਟੀ ਨਹੀਂ ਬਣਦੀ ਸੀ ਵੀ ਪਿੰਡ ਦੇ ਵਿੱਚ ਜੇ ਕੋਈ ਹਵੀ ਨਵੀ ਹੁੰਦੀ ਜਾਂ ਹੋਰ ਚੀਜ਼ ਹੁੰਦੀ, ਉਹਨੂੰ ਮੌਕੇ ਤੇ ਆ ਕੇ ਦੇਖਿਆ ਜਾਵੇ ਜਾਂ ਉਹਨਾਂ ਤੇ ਸਾਰ ਲਈ ਜਾਵੇ ਚੀਜ਼ ਨੂੰ ਦੇਖਣਾ?
ਮੇਰੇ ਧਿਆਨ 'ਚ ਜਾਣੀ ਕਿ ਜਿੱਦਾਂ ਨਾ ਵੀ ਪਹਿਲਾਂ ਜਦੋਂ ਪ੍ਰਬੰਧਕ ਸਾਹਿਬ ਨੂੰ ਪਤਾ ਲੱਗਾ, ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਜਾ ਕੇ ਮੌਕੇ ਤੇ ਰੋਕੋ। ਪਰ ਮੈਨੂੰ ਪਤਾ ਵੀ ਇਹ ਜਿਹੜਾ ਨਾ ਕੰਮ ਕੀਤਾ ਗਿਆ, ਇਹ ਇੱਕ ਰਾਜਨੀਤਿਕ ਧਿਰ ਵੱਲੋਂ ਜਾਣੀ ਕਿ ਆਪਣੀਆਂ ਜਾਣੀ ਕਿ ਮੋਹਰਲੇ ਆਉਣ ਵਾਲੀਆਂ ਵੋਟਾਂ ਨੂੰ ਮੁੱਖ ਰੱਖ ਕੇ ਕੀਤਾ ਗਿਆ। ਬੜੇ ਦੁੱਖ ਦੀ ਗੱਲ ਹੋਈ ਆ ਸਾਡੇ ਜਾਣੀ ਕਿ ਜਿਹੜੇ ਜਿਹਦੇ ਵਿੱਚ ਜਾਣੀ ਕਿ ਕਹਿੰਦੇ ਵੀ ਰਾਜਨੀਤੀ ਸਾਡੇ ਬੱਚਾ ਛੱਪੜ ਦੇ ਵਿੱਚ ਕੁਝ ਦਿਨ ਪਹਿਲਾਂ ਮੁੱਕ ਗਿਆ ਸੀਗਾ ਡਿੱਗ ਕੇ, ਤੇ ਉਹਦੇ ਸੰਬੰਧੀ ਉਹਦੇ ਜਾਣੀ ਕਿ ਖੁਦ ਚਾਚਾ ਵੀ ਉਹਨਾਂ ਨੇ ਗੱਲਾਂ ਬਾਤਾਂ ਕਰਦੇ, ਪਾਪਾ ਛੱਪੜ ਬਾਰੇ ਕਰੀਏ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਵੀ ਛੱਪੜ ਲਈ ਅਸੀਂ ਪਹਿਲਾਂ ਵੀ ਬਹੁਤ ਕੁਛ ਕੀਤਾ ਤੇ ਗਾਂਹ ਵੀ ਸਾਡੀ ਪਲਾਨ ਹੈਗੀ ਆ ਵੀ ਪੰਚਾਇਤ ਦੇ ਕੋਲ ਸਪੈਸ਼ਲ ਛੱਪੜਾਂ ਵਾਲੇ ਪੈਸੇ ਹੈਗੇ ਆ, ਬਹੁਤ ਵਾਧੂ ਪਏ ਆ ਸਾਡੇ ਕੋਲ ਤਾਂ ਪੈਸੇ, ਜਾਣੀ ਕਿ ਜਿੱਦਾਂ ਕੋਈ ਪਰੇਸ਼ਾਨੀ ਕਰਕੇ ਰੁਕ ਗਏ ਰੁਕ ਗਏ ਸੀ, ਉਹ ਸਹਿਯੋਗ ਨਾ ਹੋਣ ਕਰਕੇ ਲੱਗੇ ਨਹੀਂ। ਤੇ ਸਾਡਾ ਹੁਣ ਵੀ ਇਹਦੇ ਲਈ ਵੀ ਇਹ ਪਾਰਕ ਬਣਾਉਣੀ ਸੀ ਅੱਗੇ, ਵੀ ਓਪਨ ਜਿਮ ਬਣਾਉਣਾ ਸੀ ਇੱਥੇ, ਤੇ ਬੱਚੇ ਜਿਹੜੇ ਖੇਡਣ ਲਈ ਉਹ ਵੀ ਗਰਾਊਂਡ ਜਾਣੀ ਕਿ ਇਹਨੂੰ ਇਹਦੇ ਵਿੱਚ ਵਧੀਆ ਹੋਰ ਥਾਵਾਂ ਦਰਖਤ ਬਣਾ ਕੇ ਲਾਉਣੇ ਸੀਗੇ।
ਸਰ, ਜੋ ਮੌਕੇ ਤੇ ਉੱਥੇ ਲੋਕੀ ਇਕੱਠੇ ਸੀਗੇ ਅੱਜ ਹੋਏ, ਜਿਨ੍ਹਾਂ ਨੇ ਦਰਖਤ ਪੱਟੇ ਆ ਜਾਂ ਜਿਨ੍ਹਾਂ ਦੇ ਬੱਚੇ ਜਾਂ ਕੋਈ ਇਨਵੋਲਵਮੈਂਟ ਸੀਗੀ, ਉਹ ਕਹਿੰਦੇ ਜੀ ਅਸੀਂ ਇਹ ਤਾਂ ਵੱਢੇ ਆ, ਅਸੀਂ ਇੱਥੇ ਪਾਰਕ ਬਣਾਉਣੀ ਆ। ਕੀ ਪਾਰਕ ਇੱਕ ਹਰੇ ਭਰੇ ਜੰਗਲ ਨੂੰ ਉਜਾੜ ਕੇ ਦੁਬਾਰਾ ਪਾਰਕ ਬਣਾਉਣੀ ਜਾਇਜ਼ ਹੈ ਇਹ?
ਮੈਂ ਕਿਹਾ ਜੀ ਪਾਰਕ ਕਿਹਾ ਹੀ ਉਹਨੂੰ ਜਾਂਦਾ ਜਿਹਦੇ ਵਿੱਚ ਦਰਖਤ ਹੁੰਦੇ ਆ, ਛਾਂਦਾਰ ਫਲ ਬੂਟੇ, ਫਲਾਂ ਵਾਲੇ ਬੂਟੇ ਲੱਗੇ ਹੁੰਦੇ ਆ, ਘਾਹ ਲੱਗਾ ਹੁੰਦਾ, ਪਾਰਕ ਤਾਂ ਕਿਹਾ ਹੀ ਉਹਨੂੰ ਜਾਂਦਾ। ਰੜੇ ਮੈਦਾਨ ਤੋੜ ਨੂੰ ਪੱਧਰੇ ਨੂੰ ਪ- ਪਾਰਕ ਥੋੜ੍ਹੀ ਕਿਹਾ ਜਾਂਦਾ ਜੀ।
ਪੰਚਾਇਤੀ ਜ਼ਮੀਨ ਦੇ ਉੱਤੋਂ ਹਜ਼ਾਰਾਂ ਜਾਂ ਲੱਖਾਂ ਦੀ ਕਿਹੜੀ ਕੀਮਤ ਵਾਲੇ ਦਰਖਤ, ਹਰੇ ਭਰੇ ਦਰਖਤ ਜੋ ਉਜਾੜ ਦਿੱਤੇ ਆ ਉਹਨਾਂ ਨੇ, ਜਿਨ੍ਹਾਂ ਨੇ ਉਜਾੜੇ ਆ, ਉਹਨਾਂ ਤੋਂ ਤੁਹਾਡੀ ਹੁਣ ਕੀ ਕਾਰਵਾਈ ਹੋ ਸਕਦੀ ਹੈ ਜੀ?
ਦੇਖੋ ਜੀ, ਹੁਣ ਇਸ ਟਾਈਮ ਪ੍ਰਬੰਧਕ ਦੇ ਧਿਆਨ ਦੇ ਵਿੱਚ ਆ। ਚਲੋ ਮੇਰੀ ਵੀ ਆਪਣੀ ਜੋ ਹੁਣ ਤੇ ਇਹ ਕਹਿੰਦੇ ਜ਼ਿੰਮੇਵਾਰੀ ਮੈਂ ਆਪਣੀ ਜਾਣੀ ਕਿ ਜੋ ਮੇਰੀ ਬਣਦੀ ਜ਼ਿੰਮੇਵਾਰੀ ਮੈਂ ਨਿਭਾਵਾਂਗਾ, ਪਰ ਪ੍ਰਬੰਧਕ ਜਿਹੜਾ ਜਾਣੀ ਕਿ ਸਾਡੇ ਹੁਣ ਇਸ ਟਾਈਮ ਲੱਗਾ ਹੋਇਆ ਤੇ ਬਲਾਕ ਜਾਣੀ ਕਿ ਮਾਲਕ ਹੈ ਇਸ ਚੀਜ਼ ਦਾ, ਤੇ ਉਹ ਆਪਣੇ ਵੱਲੋਂ ਕਾਰਵਾਈ ਕਰਦੇ ਪਏ ਅੱਗੇ ਜੋ ਵੀ ਕਰਨੀ ਆ।
ਕੀ ਸਰ, ਜਿੱਦਾਂ ਹੁਣ ਤੁਸੀਂ ਮੌਕੇ ਦੇ ਸਰਪੰਚ ਹੈਗੇ ਹੋ ਤੇ ਜਿਨ੍ਹਾਂ ਨੇ ਦਰਖਤ ਵੱਢੇ ਹੈਗੇ ਆ ਜਾਂ ਕੋਈ ਵੀ ਇਹ ਲਾ ਲਓ, ਤੇ ਕੀ ਉਹਨਾਂ ਨੇ ਪੰਚਾਇਤ ਦੀ ਸਲਾਹ ਲੈਣੀ ਕੋਈ ਜ਼ਰੂਰੀ ਨਹੀਂ ਸਮਝੀ?
ਮੈਂ ਕਿਹਾ ਜੀ ਇਹ ਤੁਹਾਨੂੰ ਮੈਂ ਪਹਿਲੇ ਇੱਕ ਸਾਬਤ ਕਰਤਾ ਵੀ ਬੜੇ ਦੁੱਖ ਦੀ ਘਟਨਾ ਹੋਈ ਹੈ ਵੀ ਬੱਚਾ, ਠੀਕ ਹੈ ਨਾ, ਉਹ ਬੱਚਾ ਮੁੱਕਿਆ, ਸਾਰਿਆਂ ਨੂੰ ਦੁੱਖ ਆ, ਸਾਡੇ ਵੀ ਬੱਚੇ ਆ, ਸਾਨੂੰ ਵੀ ਬੜਾ ਰੋਣਾ ਆਇਆ ਉਸਦਾ। ਪਰ ਇੱਥੇ ਕੁਛ ਬੰਦਿਆਂ ਨੇ ਜਾਣੀ ਕਿ ਉਹ ਬੱਚੇ ਦੇ ਮੁੱਕਣ ਦੇ ਵੀ ਜਾਣੀ ਕਿ ਜਾਣੀ ਕਿ ਉਹ ਉਹ ਗੱਲ ਤਾਂ ਜਾਣੀ ਕਿ ਸਾਈਡ ਤੇ ਆ, ਜਾਣੀ ਕਿ ਇੱਕ ਜਿਹੜੀ ਧਿਰ ਨੇ ਇੱਕ ਰਾਜਨੀਤੀ ਕੀਤੀ, ਉਹਨਾਂ ਨੇ ਜਾਣੀ ਕਿ ਤਿੰਨ ਮਹੱਲੇ ਤਿੰਨ ਮਹੱਲੇ ਦਾ ਰੌਲਾ ਪਾ ਕੇ ਇਕੱਠ ਕੀਤਾ। ਇਕੱਠ ਦੇ ਵਿੱਚ ਜਿਨ੍ਹਾਂ ਨੂੰ ਜ਼ਰੂਰੀ ਨਹੀਂ ਸਮਝਿਆ ਵੀ ਪੰਚਾਇਤ ਨੂੰ, ਮਹੱਲੇ ਦੇ ਪੰਚ ਨੂੰ, ਜਿਹਨਾਂ ਦੀ ਜ਼ਿੰਮੇਵਾਰੀ ਵੀ ਬਣਦੀ ਆ, ਮੌਜੂਦਾ ਵੀ ਆ, ਵੀ ਉਹਨਾਂ ਨੂੰ ਵੀ ਸੱਦ ਲਈਏ।
ਜਿਹੜਾ ਛੱਪੜ ਵਾ ਜਿਹਦੇ 'ਚ ਬੱਚਾ ਡੁੱਬ ਕੇ ਮੁੱਕਾ, ਚਲੋ ਬੜੀ ਮ- ਦੁੱਖ ਭਰ ਕ- ਗੱਲ ਵਾ।
ਬੜੀ
ਜਿਹੜਾ ਛੱਪੜ ਉਹ ਤਾਂ ਹੈਗਾ ਵੱਖਰਾ, ਜਿਹੜੇ ਪੰਜਾਹ ਸੱਠ ਦਰਖਤ ਪੱਟੇ ਗਏ ਉਹ ਹੈਗੇ ਵੱਖਰੇ।
ਜੀ।
ਉਹ 'ਚ ਛੱਪੜ ਦੇ ਨਾਲ ਕੀ ਕਨੈਕਟ ਦਰਖਤਾਂ ਦਾ ਜੀ?
ਮੈਂ ਕਿਹਾ ਜੀ ਮੇਰੇ ਤਾਂ ਆਪ ਨਹੀਂ ਇਹ ਸਮਝ ਆ ਰਿਹਾ ਵੀ ਉਹ ਜਿਹੜੇ ਦਰਖਤ ਆ ਵੀ ਸਾਡੇ ਅਸੀਂ ਜਾਣੀ ਕਿ ਸਰਕਾਰ ਨੇ ਪਿਛਲੀ ਸਰਕਾਰ ਵੇਲੇ, ਅਕਾਲੀ ਦਲ ਸਰਕਾਰ ਵੇਲੇ ਸਾਢੇ ਪੰਜ ਸੌ ਸਾਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਮਨਾਇਆ ਗਿਆ ਸੀ। ਉਸ ਟਾਈਮ ਜਾਣੀ ਕਿ ਸਾਰੇ ਪਿੰਡ ਦੇ ਵਿੱਚ, ਮੇਰੇ ਖਿਆਲ ਸਾਰੇ ਬਲਾਕ ਨੇ ਜਾਂ ਸਾਰੇ ਪੰਜਾਬ ਦੇ ਵਿੱਚ ਬੜੇ ਦਰਖਤ ਲਗਾਏ ਗਏ, ਅਸੀਂ ਵੀ ਲਗਾਏ। ਇਹ ਸਤਾਰਾਂ ਸੌ ਅਠਾਨਵੇਂ ਨੜਿਨਵੇਂ ਸਾਡਾ ਪੰਚਾਇਤ ਦਾ ਖਸਰਾ ਨੰਬਰ ਢੇਰਾਂ ਵਾਲਾ ਖੇਤ ਹੈ, ਇੱਥੇ ਵੀ ਲਗਾਏ, ਸ਼ਮਸ਼ਾਨ ਘਾਟ 'ਚ ਵੀ ਲਗਾਏ, ਗਰਾਊਂਡ 'ਚ ਵੀ ਤੁਸੀਂ ਦੇਖ ਸਕਦੇ ਵੀ ਗਰਾਊਂਡ ਦੇ ਵਿੱਚ ਵੀ ਚਾਰ ਦੀਵਾਰੀ ਦੇ ਨਾਲ ਨਾਲ ਸਾਡੇ ਦਰਖਤ ਲੱਗੇ ਹੋਏ, ਬਹੁਤ ਵੱਡੇ ਵੱਡੇ ਹੋ ਗਏ। ਵੀ ਸਰਕਾਰ ਤਾਂ ਜਾਣੀ ਕਿ ਜਾਂ ਸਾਰੇ ਇਹ ਆ ਜ਼ੋਰ ਲੱਗਾ ਵੀ ਅਸੀਂ ਜੰਗਲ ਵਧਾਈਏ, ਅਸੀਂ ਰਕਬਾ ਦਰਖਤਾਂ ਦਾ ਵਧਾਈਏ।
ਕੁਛ ਲੋਕੀ ਇਹ ਕਹਿੰਦੇ ਜੀ ਉਹਨਾਂ ਦੇ ਕੋਈ ਨੰਬਰ ਨਹੀਂ ਸੀ ਲੱਗਾ ਦਰਖਤਾਂ ਦੇ, ਇਹ ਦਰਖਤ ਆਪਣੇ ਆਪ ਹੀ ਉੱਗੇ ਗਏ ਆ। ਤੇ ਕੀ ਤੁਹਾਨੂੰ ਲੱਗਦਾ ਉਹ ਜਿਹੜੇ ਐਡੇ ਐਡੇ ਮੋਟੇ ਮੋਛੇ ਪਾ ਕੇ ਦਰਖਤ ਵੱਢੇ ਗਏ ਆ, ਉਹ ਆਪਣੇ ਆਪ ਉੱਗੇ ਹੋਊਗੇ ਦਰਖਤ?
ਮੈਂ ਕਿਹਾ ਜੀ ਜੇ ਪੰਚਾਇਤ ਉਹਦੇ ਜਾਣੀ ਕਿ ਮਾਲਕੀ ਤਾਂ ਪੰਚਾਇਤ ਹੈ ਨਾ, ਵੀ ਦਰਖਤ ਚਾਹੇ ਕੋਈ ਆਪ ਵੀ ਹੋ ਗਿਆ, ਜਿਹਦੀ ਮਾਲਕ ਆ ਮਾਲਕ ਤਾਂ ਉਹਨੇ ਰਹਿਣਾ। ਮੈਂ ਕਹਿੰਦਾ ਜੀ ਕਿਸੇ ਜਗ੍ਹਾ 'ਚ ਕਿਸੇ ਦੇ ਘਰ ਕੋਈ ਦਰਖਤ ਲਾ ਜਾਂਦਾ, ਉਹ ਪਾਲੀ ਜਾਂਦਾ, ਕੀ ਇਹ ਪਾਉਣ ਵਾਲਾ ਬਣ ਜਾਊਗਾ ਕੋਈ? ਜਿਹੜੀ ਜਿਹੜੀ ਮਾਲਕੀ ਆ ਉਹ ਮਾਲਕ ਬਣੂਗਾ। ਇਸ ਕਰਕੇ ਜਿਹੜੀ ਮਾਲਕ ਪੰਚਾਇਤ ਆ, ਪੰਚਾਇਤ ਦੇ ਬਿਲਕੁਲ ਹੀ ਧਿਆਨ ਹੈ ਨਹੀਂ। ਜੇ ਸਾਡੇ ਧਿਆਨ 'ਚ ਵੀ ਆਹ ਕੰਮ ਅਸੀਂ ਕਰਨਾ, ਅਸੀਂ ਬਿਲਕੁਲ ਹੀ ਉਹਨਾਂ ਨੂੰ ਸਾਫ਼ ਰੋਕਦੇ।
ਹੂੰ।
ਪਹਿਲਾਂ ਵੀ ਜਾਣੀ ਕਿ ਇੱਕ ਦੋ ਵਾਰ ਇੱਦਾਂ ਦੀ ਗੱਲ ਉਹਨਾਂ ਨੇ ਕੋਸ਼ਿਸ਼ ਕੀਤੀ, ਉਹਨਾਂ ਨੂੰ ਦੱਸਿਆ ਵੀ ਦਰਖਤ ਨਹੀਂ ਕੋਈ ਕੱਟਿਆ ਜਾਂਦਾ, ਸਾਫ਼ ਸਫਾਈ ਕਰੋ, ਥਾਂ ਵਾਲੇ ਬੂਟੇ ਹੋਰ ਲਗਾਓ, ਪਾਰਕ ਜਿੱਦਾਂ ਦੀ ਬਣਾਉਣੀ ਆਪਾਂ ਬਣਾਵਾਂਗੇ ਨਾਲ।
ਇੱਕ ਤੁਸੀਂ ਸਾਨੂੰ ਇੱਕ ਚਿੱਠੀ ਵੀ ਦਿਖਾਈ ਆ, ਉਹ 'ਚ ਕੀ ਮਤਾ ਪਾਇਆ ਹੈਗਾ ਜੀ?
ਬਸ ਇਹ ਮੈਨੂੰ ਪਤਾ ਨਹੀਂ ਜੀ ਕਿੱਥੋਂ ਘੁੰਮਦੇ ਘੁਮਾਦੇ ਇੱਕ ਚਿੱਠੀ ਮਿਲੀ ਆ ਜਿਹਦੇ ਵਿੱਚ ਲਿਖਿਆ ਗਿਆ ਵੀ ਜਿਹੜੇ ਕੱਟੇ ਗਏ ਦਰਖਤ ਆ ਇਹਨਾਂ ਦੀ ਬੋਲੀ ਲਵਾ ਕੇ ਜਾਂ ਛੱਪੜ ਨੂੰ ਪੂਰਿਆ ਜਾਵੇ। ਹੁਣ ਮੈਨੂੰ ਇਹ ਨਹੀਂ ਸਮਝਦਾ ਵੀ ਕਿੰਨੇ ਸਿਆਣੇ ਬੰਦੇ ਹੋਣਗੇ ਜਿਹੜੇ ਬੰਦੇ ਜਾਣੀ ਕਿ ਸਾਡੇ ਨੌਜਵਾਨ ਜੰਗਾਂ ਦਾ ਮਾਈਂਡ ਵਾਸ਼ ਕਰਕੇ ਉਹਨਾਂ ਨੂੰ ਜਾਣੀ ਕਿ ਇੰਨਾ ਜਾਣੀ ਕਿ ਗੁੰਮਰਾਹੀ ਕਰਤਾ ਵੀ ਉਹਨਾਂ ਨੂੰ ਇਹ ਸਮਝ ਸੋਚ ਹੀ ਨਹੀਂ ਲੱਗੀ ਵੀ ਯਾਰ ਇਹ ਬੰਦੇ ਜਿਹੜੇ ਪਿੱਛੇ ਇਹਨਾਂ ਦਾ ਮਤਲਬ ਕੀ ਹੋਊਗਾ ਜਿਹੜੇ ਸਾਡੇ ਤੋਂ ਆਹ ਕੰਮ ਕਰਾਈ ਜਾਂਦੇ ਆ।
ਸਰ, ਜਿਹੜੀ ਬੋਲੀ ਲਵਾਈ ਜਾਂਦੀ ਹੈ ਅਕਸਰ ਚੀਜ਼ ਖੜੀ ਦੀ ਲਵਾਈ ਜਾਂਦੀ ਹੈ, ਨਾ ਕਿ ਉਹਨੂੰ ਤੋੜਨ ਤੋਂ ਤਬਾਹ ਕਰਨ ਤੋਂ ਬਾਅਦ ਬੋਲੀ ਲਵਾਈ ਜਾਂਦੀ ਹੈ।
ਬਿਲਕੁਲ ਜੀ, ਜਿਹੜੀ ਬੋਲੀ ਲਵਾਈ ਜਾਂਦੀ ਆ ਉਹ ਪੰਚਾਇਤ ਹੀ ਲਵਾਉਂਦੀ ਆ।
ਹੂੰ।
ਜਦੋਂ ਪੰਚਾਇਤ ਵਰਕਿੰਗ 'ਚ ਨਹੀਂ ਹੈਗੀ ਆ ਤਾਂ ਉਹਦੇ ਵਿੱਚੋਂ ਵੀਡੀਓ ਬਲਾਕ ਦੇ ਵਿੱਚੋਂ ਅਫੀਸਰ ਨਿਯੁਕਤ ਕੀਤਾ ਜਾਂਦਾ, ਉਹਨਾਂ ਦੀ ਹਾਜ਼ਰੀ ਦੇ ਵਿੱਚ ਜਾਣੀ ਕਿ ਆਮ ਬੰਦਿਆਂ ਨੂੰ ਸੱਦ ਕੇ ਬੋਲੀ ਲਗਾਈ ਜਾਂਦੀ ਵੀ ਆਹ ਚੀਜ਼ ਆ, ਅਸੀਂ ਇਹ ਵੇਚਣੀ ਆ, ਵੀ ਇਹਦੀ ਬੋਲੀ ਆਹ ਆਹ ਰੇਟ ਹੈ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਵੇਗੀ ਜੀ ਉਹਨਾਂ ਤੇ?
ਦੇਖੋ ਜੋ ਜਾਣੀ ਕਿ ਇਹਨਾਂ ਦੇ ਬਣਦੀ ਹੈ ਲੀਗਲੀ ਕਾਰਵਾਈ ਮੇਰੇ ਵੱਲੋਂ ਵੀ ਆਪਣੀ ਕੀਤੀ ਜਾਊਗੀ, ਬਾਕੀ ਡਿਪਾਰਟਮੈਂਟ ਤਾਂ ਕਰ ਹੀ ਰਿਹਾ, ਕਿਉਂਕਿ ਮੇਰਾ ਕੰਮ ਹੈ ਡਿਪਾਰਟਮੈਂਟ ਤੱਕ ਕਾਰਵਾਈ ਕਰਾਉਣਾ, ਅੱਗੇ ਡਿਪਾਰਟਮੈਂਟ ਜੋ ਲੀਗਲੀ ਬਣਦੀ ਹੈ ਉਹ ਕਰਨਗੇ।
ਠੀਕ ਹੈ ਸਰ। ਠੀਕ ਹੈ ਸਰ।
ਹਾਂਜੀ ਸਰ, ਵੀਡੀਓ ਸਾਹਿਬ, ਪਹਿਲਾਂ ਤੁਹਾਡਾ welcome ਆ ਇਸ ਰੁੜਕੇ ਵਿੱਚ। ਤਾਂ ਸਰ, ਇੱਕ ਮਾਮਲਾ ਸੀ ਕਾਹਨਾਂ ਢੇਸੀਆਂ ਪਿੰਡ ਦੇ ਵਿੱਚ ਦਾ, ਜਿਹੜੇ ਕਿ ਪੰਚਾਇਤੀ ਜ਼ਮੀਨ ਦੇ ਵਿੱਚੋਂ ਕੁਛ ਪਿੰਡ ਦੇ ਵਿਅਕਤੀਆਂ ਨੇ ਦਰਖਤ ਵੱਢ ਦਿੱਤੇ ਗਏ ਆ, ਉਹਨਾਂ 'ਤੇ ਕੀ ਕਾਰਵਾਈ ਹੋਈ ਜੀ ਤੁਹਾਡੇ ਵੱਲੋਂ?
ਕਾਰਵਾਈ ਦੇਖੋ ਇੱਦਾਂ ਸੀ, ਮੈਂ ਵੀਡੀਓ ਰੁੜਕਾ ਕਲਾਂ ਲਖਵਿੰਦਰ ਕਲੇਰ। ਹੁਣ ਥੋੜ੍ਹੇ ਦਿਨ ਪਹਿਲਾਂ ਇੱਕ ਕੰਪਲੇਨ ਆਈ ਸਾਡੇ ਕੋਲ, ਉਹਦੇ ਸੰਬੰਧ ਵਿੱਚ ਮੈਂ ਐਡਮਿਨਿਸਟ੍ਰੇਟਰ ਤੇ ਆਪਣੇ ਪੰਚਾਇਤ ਸਕੱਤਰ ਨੂੰ ਭੇਜ ਕੇ ਉਹਨਾਂ ਤੋਂ ਮੌਕਾ ਦਿਖਾ ਕੇ ਇੱਕ ਉਹਨਾਂ ਤੋਂ ਕੰਪਲੇਂਟ ਥਾਣੇ ਵਿੱਚ ਦੇ ਦਿੱਤੀ ਸੀ ਅਤੇ ਅੱਜ ਦੁਬਾਰਾ ਉੱਥੇ ਕਾਰਵਾਈ ਕਰਨ ਲਈ ਲਿਖਤੀ ਹੋ ਗਈ, ਮੈਂ ਆਪਣੇ ਵੱਲੋਂ ਹੀ ਭੇਜਤਾ ਅਤੇ ਕਾਰਵਾਈ ਕੀਤੀ ਜਾਵੇ ਜਲਦੀ ਜਲਦੀ, ਜੋ ਵੀ ਬਣਦੀ ਦੋਸ਼ੀ ਖਿਲਾਫ ਕਾਰਵਾਈ ਕੀਤੀ ਜਾਵੇ।
ਹੂੰ ਹੂੰ ਤੇ ਸਰ, ਇਹਦੇ ਵਿੱਚ ਜਿਹੜੇ ਕਿ ਮੰਨ ਲਓ ਸੱਠ ਤੋਂ ਪੰਜਾਹ ਤੋਂ ਸੱਠ ਦਰਖਤ ਹੈਗੇ ਆ, ਤੇ ਕੀ ਜੇ ਮੰਨ ਲਓ ਕੋਈ ਕਾਰਵਾਈ ਹੁੰਦੀ ਹੈ, ਕੀ ਜੁਰਮਾਨਾ ਲੱਗੇਗਾ ਜਾਂ ਕੋਈ ਐਫ ਆਰ ਦਰਜ ਹੋਏਗੀ ਜਾਂ ਕੀ ਹੋਏਗਾ ਤੁਹਾਡੇ ਵੱਲੋਂ?
ਇਹ ਦੇਖੋ ਜੀ, ਕਾਨੂੰਨੀ ਕਾਰਵਾਈ ਦਾ ਪੁਲਿਸ ਨੂੰ ਅਸੀਂ ਦੇ ਦਿੱਤਾ, ਜੋ ਢੁਕਵੀਂ ਕਾਰਵਾਈ ਆ ਉਹ ਆਪੇ ਦੇਖਣਗੇ ਕੀ ਕਰਨਾ।
ਹੂੰ
ਉਹ 'ਚ ਪੱਚੀ ਤੋਂ ਤੀਹ ਦਰਖਤ ਜੋ ਸਾਡੇ ਦੇ ਦੇ ਮੌਕੇ 'ਤੇ ਧਿਆਨ 'ਚ ਆਇਆ ਉਹਨਾਂ ਨੂੰ, ਉਹਨਾਂ ਨੂੰ ਅਸੀਂ ਲਿਖ ਕੇ ਭੇਜਤਾ ਕਾਰਵਾਈ।
ਜੀ ਠੀਕ ਹੈ ਸਰ, ਧੰਨਵਾਦ। ਹਾਂਜੀ, ਕੀ ਨਾਮ ਭਾਜੀ ਆਪਣਾ?
ਬਲਵੀਰ ਭਾਰਤੀ ਜੀ।
ਭਾਰਤੀ ਜੀ, ਇੱਕ ਤੁਹਾਡੇ ਪਿੰਡ ਢੇਸੀਆਂ ਦੇ ਵਿੱਚ ਐਲੀਗੇਸ਼ਨ ਲੱਗੇ ਆ, ਤੁਸੀਂ ਕੁਛ ਪੰਚਾਇਤੀ ਜ਼ਮੀਨ ਦੇ ਵਿੱਚੋਂ ਦਰਖਤ ਵਢਾਏ ਆ, ਕੀ ਮਾਮਲਾ ਕੀ ਹੈ ਜੀ ਪੂਰਾ ਉਹ?
ਹਾਂਜੀ ਹਾਂਜੀ। ਮਾਮਲਾ ਇੱਥੇ ਆ ਜੀ, ਉਹ ਜਿਹੜਾ ਛੱਪੜ ਆ, ਛੱਪੜ ਦੇ ਵਿੱਚ ਤਕਰੀਬਨ ਲਗਭਗ ਪਹਿਲਾਂ ਦੋ ਮੌਤਾਂ ਹੋਈਆਂ, ਅੱਜ ਤੋਂ ਚਾਰ ਕੁ ਸਾਲ ਪਹਿਲਾਂ ਹੋਈ ਬਜ਼ੁਰਗਾਂ ਦੀ, ਤੇ ਉਸ ਤੋਂ ਬਾਅਦ ਫਿਰ ਨੌਜਵਾਨ ਦੀ ਮੌਤ ਹੋਈ ਆ।
ਜੀ। ਜੀ।
ਆ ਪਿੱਛੇ ਇੱਕ ਮਾਰਚ ਨੂੰ ਇੱਕ ਦੋ ਸਾਲ ਦੇ ਬੱਚੇ ਦੀ ਛੱਪੜ ਵਿੱਚ ਡੁੱਬ ਕੇ ਮੌਤ ਹੋ ਗਈ।
ਜੀ।
ਤਿੰਨਾਂ ਮਹੱਲਿਆਂ ਨੇ ਬਹੁਤ ਦੁੱਖ ਮਨਾਇਆ ਇਸ ਗੱਲ ਦਾ ਵੀ ਬਹੁਤ ਵੱਡਾ ਦੁੱਖ ਹੋਇਆ ਇਹ, ਕਿਉਂਕਿ ਉਸ ਉੱਥੇ ਨਿਆਣਿਆਂ ਨੂੰ ਖੇਡਣ ਵਾਸਤੇ ਕੋਈ ਜਗ੍ਹਾ ਹੈ ਨਹੀਂ, ਉੱਧਰੋਂ ਨਿਆਣੇ ਭੱਜਦੇ ਆ, ਉੱਧਰ ਮਸਤਾ ਵੱਲ ਨੂੰ, ਕਦੇ ਬਾਬੇ ਸ਼ਹੀਦਾਂ ਨੂੰ, ਉਹ ਕਿਤੇ ਨਿਆਣਾ ਛੱਪੜ ਦੇ ਵਿੱਚ ਗਿਰ ਗਿਆ, ਠੀਕ ਹੈ, ਉਹਦੇ ਵਿੱਚ ਡੁੱਬ ਗਿਆ, ਉਹਦੀ ਮੌਤ ਹੋ ਗਈ, ਜਿਸ ਕਾਰਨ ਮੁਹੱਲਿਆਂ ਨੇ ਬਹੁਤ ਵੱਡਾ ਰੋਸ ਪ੍ਰਗਟਾਇਆ।
ਹੂੰ ਹੂੰ
ਇਸ ਰੋਸ ਨੂੰ ਦੇਖਦਿਆਂ ਮੁਹੱਲੇ ਵਾਲਿਆਂ ਨੇ ਸਲਾਹ ਕੀਤੀ ਵੀ ਕਿਉਂ ਨਾ ਇਹ ਥੋੜ੍ਹਾ ਛੱਪੜ ਪੂਰਿਆ ਜਾਵੇ ਤੇ ਇਹਨੂੰ ਥੋੜ੍ਹਾ ਚਾਰ ਦੀਵਾਰੀ ਕਰਕੇ ਇਹਨੂੰ ਪਾਰਕ ਬਣਾਇਆ ਜਾਵੇ ਜਿੱਥੇ ਬੱਚੇ ਖੇਲੇ ਜਾ ਸਕਣ, ਖੇਲਣ।
ਹੂੰ
ਇਸ ਕਰਕੇ ਕਿਸੇ ਦੀਆਂ ਮਨ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਲਈ ਇਹ ਕੰਮ ਨਹੀਂ ਕੀਤਾ। ਹੋ ਸਕਦਾ ਸਾਡਾ ਪ੍ਰੋਸੈਸ ਗਲਤ ਹੋ ਸਕਦਾ, ਪਰ ਅਸੀਂ ਜੋ ਕਰਨਾ ਚਾਹਿਆ ਕਿ ਸੇਫਟੀ ਲਈ ਬੱਚਿਆਂ ਦੀ, ਤਿੰਨਾਂ ਮੁਹੱਲਿਆਂ ਦੀ ਸਹਿਮਤੀ ਨਾਲ ਇਹ ਮਤਾ ਕੀਤਾ ਸੀਗਾ। ਅਗਰ ਮਤਲਬ ਹੋ ਸਕਦਾ ਪ੍ਰੋਸੈਸ ਗਲਤ ਹੋਵੇ, ਪਰ ਅਸੀਂ ਕਿਸੇ ਦੀ ਮਨ ਨੂੰ ਦੁਖੀ ਕਰਨ ਲਈ ਨਹੀਂ ਕੀਤਾ ਇਹ, ਕਿ ਕੋਈ ਨਿੱਜੀ ਪ੍ਰਾਪਰਟੀ ਨਹੀਂ ਬਣਾਉਣੀ, ਇੱਕ ਸੇਫਟੀ ਵਾਸਤੇ ਇੱਕ ਪਾਰਕ ਬਣਾਉਣਾ ਇੱਥੇ ਜਿੱਥੇ ਬੱਚੇ ਖੇਲੇ ਜਾਂ ਖੇਲਣ, ਔਰ ਇਹਨੂੰ ਚਾਰ ਦੀਵਾਰੀ ਕਰਕੇ ਇਹ 'ਤੇ ਇੱਕ ਦਰਵਾਜ਼ਾ ਰੱਖ ਕੇ ਇਹਨੂੰ ਪਾਰਕ ਬਣਾਇਆ ਜਾਵੇਗਾ, ਥੋੜ੍ਹਾ ਛੱਪੜ ਪੂਰ ਕੇ ਵੀ ਨਾਲ ਜੋੜਿਆ ਜਾਵੇਗਾ।
ਭਾਰਤੀ ਜੀ, ਚਲੋ ਮੰਨ ਲਓ ਛੱਪੜ ਦੀ ਤਾਂ ਹੈਗੀ ਇੱਕ ਵੱਖਰੀ ਗੱਲ, ਜਿੱਥੇ ਦਰਖਤ ਵੱਢੇ ਗਏ ਉਹ ਹੈਗਾ ਵੱਖਰਾ ਮੈਟਰ, ਛੱਪੜ ਤਾਂ ਤੁਸੀਂ ਪੂਰ ਵੀ ਸਕਦੇ ਹੋ, ਉਹ ਤਾਂ ਸਭ ਦੀ ਸਹਿਮਤੀ ਹੋਣੀ ਹੈ ਕਿ ਪੂਰ ਦਿੱਤਾ ਜਾਵੇ, ਪਰ ਜਿਹੜੇ ਦਰਖਤ ਆ ਉਹ ਹੈਗੇ ਕੁਛ ਉਹ ਤੋਂ ਤ- ਛੱਪੜ ਤੋਂ ਪਰੇ ਥੋੜ੍ਹੇ ਜਿਹੇ, ਤੇ ਉਹ ਦਰਖਤ ਵੱਢਣ ਦਾ ਕੀ ਕਾਰਨ ਹੈ ਜੀ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ, ਹਾਂਜੀ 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 ਹਾਂਜੀ। ਪਰੇ। ਹਾਂਜੀ ਹਾਂਜੀ ਹਾਂਜੀ। ਦਰਖਤ ਵੱਢਣ ਲੈਂਦੇ ਇਹੀ ਆ, ਸਾਡੇ ਪੰਜ ਛੇ ਮਹੱਲੇ ਮੇਲੇ ਲੱਗਦੇ ਆ ਜੀ, ਬਾਬੇ ਸ਼ਹੀਦਾਂ ਦੇ ਸਥਾਨ ਤੇ, ਬੀਰੂ ਮਸਤਾਂ ਦੇ ਸਥਾਨ ਤੇ, ਡੇਰਿਆਂ ਤੇ, ਘੱਟ ਤੋਂ ਘੱਟ ਛੇ ਮੇਲੇ ਸੱਤ ਮੇਲੇ ਹੁੰਦੇ ਆ ਇੱਕ ਸਾਲ ਵਿੱਚ।
ਹੂੰ ਹੂੰ ਹੂੰ
ਉੱਥੇ ਜਿਹੜੇ ਸੁੱਕੇ ਦਰਖਤ ਹੁੰਦੇ ਆ, ਅਸੀਂ ਕਈ ਵਾਰੀ ਉੱਥੋਂ ਉਹਨੂੰ ਬਣਾ ਕੇ ਬਾਲਣ ਬਣਾ ਕੇ ਜਗ੍ਹਾ ਤੇ ਲਾਉਂਦੇ ਆ।
ਹੂੰ
ਹੁਣ ਵੀ ਅਸੀਂ ਸੋਚਿਆ ਵੀ ਜਿਹੜੇ ਸੁੱਕੇ ਆ ਜਾਂ ਸੁੱਕੇ ਸੜੇ ਆ, ਕੱਟ ਕੇ ਮਤਲਬ ਇਹਨਾਂ ਨੂੰ ਜਗ੍ਹਾ ਤੇ ਦੇ ਦਈਏ, ਇਹਦੀ ਵੀ ਸਫਾਈ ਹੋ ਜਾਊਗੀ। ਬਸ ਇਹੀ ਮਨਸਾ ਸਾਡੀ, ਕੋਈ ਹੋਰ ਕੋਈ ਗਲਤ ਸਾਡਾ ਨਜ਼ਰੀਆ ਨਹੀਂ ਹੈਗਾ।
ਹੂੰ ਪਰ ਬਾਤੀ ਗੱਲ ਤਾਂ ਫਿਰ ਉੱਥੇ ਹੈਗੀ ਨਾ, ਚਲੋ ਆਪਾਂ ਮੰਨ ਲਓ ਇੱਕ ਦੋ ਦਰਖਤ ਜਿਹੜੇ ਬਾਹਲੇ ਸੁੱਕੇ ਸੀ ਆਪਾਂ ਚਲੋ ਪਟਾ ਵੀ ਦਿੱਤੇ, ਉਹ ਬੈਟਰ, ਕੋਈ ਗੱਲ ਨਹੀਂ ਹੈਗੀ, ਪਰ ਆਪਾਂ ਸਾਰੇ ਦਰਖਤ ਹੀ ਪੱਟ ਦਿੱਤੇ ਆ।
ਮੈਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਇਸ ਕਰਕੇ ਪੱਟੇ ਆ ਵੀ ਮਤਲਬ ਕਿ ਇੱਥੇ ਇੱਕ ਪਾਰਕ ਬਣਾਇਆ ਜਾਵੇ, ਬਸ ਸਾਰੇ ਨੂੰ ਕਵਰ ਕਰਕੇ ਚਾਰ ਦੀਵਾਰੀ ਕਰਕੇ ਪਾਰਕ ਬਣਾਇਆ ਜਾਵੇ।
ਹੂੰ ਹੂੰ ਜੀ।
ਉਹਦੇ ਵਿੱਚ ਤਿੰਨੇ ਮਹੱਲਿਆਂ ਦੀ ਇੱਕ ਮੀਟਿੰਗ ਹੋਈ ਆ ਮਸਤਾਂ ਦੇ ਸਥਾਨ ਤੇ, ਸਾਰਿਆਂ ਨੇ ਇਸ ਗੱਲ ਸਹਿਮਤੀ ਪ੍ਰਗਟ ਕੀਤੀ ਸੀਗੀ।
ਜੀ ਜੀ
ਸਿਰਫ ਦੋ ਚਾਰ ਘਰਾਂ ਨੂੰ ਇਤਰਾਜ਼ ਆ, ਠੀਕ ਹੈ।
ਜੀ
ਅਸੀਂ ਉਹਨਾਂ ਦੀ ਇੱਕ ਮਨ ਦੀਆਂ ਭਾਵਨਾ ਨੂੰ ਠੇਸ ਪਹੁੰਚਾਉਣ ਲਈ ਨਹੀਂ ਕੀਤਾ, ਸਿਰਫ ਲੋਕਾਂ ਦੀ ਭਲਾਈ ਵਾਸਤੇ ਕੀਤਾ ਜੀ, ਸਿਰਫ ਪਾਰਕ ਬਣਾਉਣ ਵਾਸਤੇ।
ਜੀ ਠੀਕ ਹੈ ਜੀ। ਕੀ ਹੁਣ ਕੀ ਲੱਗਦਾ ਕਿ ਤੁਹਾਨੂੰ ਜੇ ਤੁਸੀਂ ਉੱਥੇ ਹੁਣ ਦਰਖਤ ਵਾਪਸ ਲਗਾਓਗੇ ਜਾਂ ਉਹਨੂੰ ਪੂਰੀ ਪਾਰਕ ਬਣਾਵਾਂਗੇ?
ਅਸੀਂ ਅਸੀਂ ਇਹ ਇਹ ਕਰਾਂਗੇ, ਉਹਨੂੰ ਪੂਰੀ ਤਰ੍ਹਾਂ ਸਵਾਰ ਕੇ ਇੱਕ ਲੈਵਲ ਵਿੱਚ ਕਰਕੇ ਉੱਥੇ ਨਵੇਂ ਦਰਖਤ ਲਾਏ ਜਾਣਗੇ।
ਜੀ ਜੀ ਠੀਕ। ਇਹਦੇ ਵਿੱਚ ਇਹ ਦੱਸੋ ਕਿ ਸਰਪੰਚ ਸਾਹਿਬ ਮੌਕੇ ਦੇ ਤੁਸੀਂ ਉਹਨਾਂ ਨੇ ਕੋਈ ਸਹਿਮਤੀ ਕੀਤੀ ਸੀ, ਕੋਈ ਮਤਾ ਪਵਾਇਆ ਸੀ ਇਸ ਚੀਜ਼ ਬਾਰੇ?
ਨਹੀਂ, ਇਸ ਤੋਂ ਪਹਿਲਾਂ ਜੋ ਛੇ ਕੁ ਮਹੀਨੇ ਪਹਿਲਾਂ ਇਹਨਾਂ ਨੂੰ ਐਪਲੀਕੇਸ਼ਨ ਦਿੱਤੀ ਸਰਪੰਚ ਸਾਹਿਬ ਨੂੰ, ਉਹਨਾਂ ਨੇ ਕਿਹਾ ਵੇਟ ਕਰੋ।
ਹੂੰ
ਜਦੋਂ ਆਹ ਬ- ਚਲੋ ਵੇਟ ਕਰਦੇ ਆ, ਜਦੋਂ ਟ੍ਰੈਜਡੀ ਵਾਪਰੀ ਆ, ਇਹਨਾਂ ਸਾਰਾ ਜਲਾ ਮਹੱਲਾ ਦੁਖੀ ਹੋ ਗਿਆ।
ਹੂੰ
ਇਸ ਕਰਕੇ ਅਸੀਂ ਸਰਪੰਚ ਨੂੰ ਵੀ ਕੋਈ ਜਾਣਕਾਰੀ ਦੇ ਤੋਂ ਅਸਮਰਥ ਰਹੇ ਆ। ਪਰ ਹੁਣ ਪੂਰੀ ਪੰਚਾਇਤ ਨਾਲ ਆ, ਉਹਨਾਂ ਦੀ ਸਹਿਮਤੀ ਨਾਲ ਅਸੀਂ ਪੂਰਾ ਉਹਨਾਂ ਦੀ ਸਹਿਮਤੀ ਨਾਲ, ਅ, ਪ੍ਰਸ਼ਾਸਨ ਦੀ ਸਹਿਮਤੀ ਨਾਲ ਉੱਥੇ ਪਾਰਕ ਬਣਾਇਆ ਜਾਵੇਗਾ।
ਹੂੰ ਹੂੰ ਹੂੰ
ਸਾਫ਼ ਕਰਕੇ ਥੋੜ੍ਹਾ ਜਿਹਾ ਛੱਪੜ ਪੂਰ ਕੇ ਪਾਰਕ ਬਣਾਇਆ ਜਾਵੇਗਾ, ਉਹਨੂੰ ਚਾਰ ਦੀਵਾਰੀ ਕੀਤੀ ਜਾਵੇਗੀ, ਉਹਦੇ ਵਿੱਚ ਨਵੇਂ ਬੂਟੇ ਵੀ ਲਾਏ ਜਾਣਗੇ।
ਅਤੇ ਜਿਹੜੀਆਂ ਹੁਣ ਤੁਹਾਡੇ ਖਿਲਾਫ ਕੰਪਲੇਂਟਸ ਹੈਗੀ ਆ, ਕਿ ਜਿਹੜਾ ਕ ਕੰਪਲੇਂਟ ਕਰਤਾ ਕਿ ਉਹਨੂੰ ਤੁਸੀਂ ਐਨ ਰਾਜੀ ਖੁਸ਼ੀ ਕਰ ਲਿਆ?
ਹਾਂਜੀ ਹਾਂਜੀ। ਨਹੀਂ, ਉਹ ਫਿਰ ਸਰਪੰਚ ਸਾਹਿਬ ਨੇ ਪੰਚਾਇਤ ਨੇ ਜ਼ਿੰਮੇਵਾਰੀ ਲੈ ਲਈ ਹੈ, ਉਹ ਸਾਰਾ ਕੁਛ ਉਹ ਕਰਨਗੇ।
ਹੂੰ ਠੀਕ ਹੈ।